ਗੁਰਬਾਣੀ ਦਾ ਭਾਵ ਹੈ ਗੁਰੂ ਦੀ ਬਾਣੀ। ਇਹ ਰੱਬੀ ਗੀਤ ਹੈ, ਇਹ ਗੁਰਮਤਿ ਸਾਹਿਤ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹੈ। ਸਿੱਖ ਮਤ ਵਿੱਚ ਗੁਰੂ ਤੋਂ ਭਾਵ ਹੈ ਗੁਰੂ ਦਾ ਸ਼ਬਦ, ਨਾ ਕਿ ਗੁਰੂ ਦਾ ਪੰਜ ਭੌਤਿਕ ਸਰੀਰ। ਈਸ਼ਵਰ ਨੇ ਗੁਰੂ ਦੁਆਰਾ ਬਾਣੀ ਪ੍ਰਗਟ ਕੀਤੀ ਹੈ, ਜੋ ਕਿ ਅੰਤ ਵਿੱਚ ਜੀਵ ਨੂੰ ਉਸ ਦੇ ਮੂਲ ਸੋਮੇ ਦੇ ਨਾਲ ਜੋੜਦੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ। ਜੋ ਬਾਣੀ ਨੂੰ ਸਮਝਦਾ ਹੈ ਜਾਂ ਉਸ ਦੀ ਵਿਆਖਿਆ ਕਰਦਾ ਹੈ, ਉਹ ਗੁਰੂ ਦੀ ਪਦਵੀ ਨਹੀਂ ਲੈ ਸਕਦਾ। ਉਹ ਤਾਂ ਕੇਵਲ ਵਿਆਖਿਆਕਾਰ ਜਾਂ ਪ੍ਰਚਾਰਕ ਹੈ। ਗੁਰੂ ਸਾਹਿਬਾਂ ਦੀ ਰਚੀ ਹੋਈ ਸੱਚੀ ਬਾਣੀ ਤੋਂ ਬਿਨਾਂ ਸਿੱਖ ਕੋਈ ਹੋਰ ਕੱਚੀ ਬਾਣੀ ਸਵੀਕਾਰ ਨਹੀਂ ਕਰਦੇ। ਕੁਝ ਲੋਕੀ ਗੁਰਬਾਣੀ ਵਿੱਚ ਜ਼ਾਹਿਰਾ ਤੌਰ ਤੇ ਕਿਤੇ ਕਿਤੇ ਪਰਸਪਰ ਵਿਰੋਧੀ ਤੁਕਾਂ ਬਾਰੇ ਕਿੰਤੂ ਕਰਦੇ ਹਨ। ਗੁਰਬਾਣੀ ਦੇ ਸ਼ਬਦ ਆਤਮਿਕ ਵਿਕਾਸ ਦੇ ਵੱਖ-ਵੱਖ ਪੜਾਵਾਂ ਨਾਲ ਢੁਕਦੇ ਰਚੇ ਗਏ ਹਨ। ਮਿਸਾਲ ਵਜੋਂ ਕਿਧਰੇ ਤਾਂ ਇਹ ਕਿਹਾ ਹੈ ਕਿ ਨਿੱਜੀ ਉੱਦਮ ਤੇ ਸਾਧਨਾ ਨਾਲ ਪ੍ਰਭੂ ਦੀ ਪ੍ਰਾਪਤੀ ਸੰਭਵ ਹੈ, ਪਰ ਕਿਧਰੇ ਲਿਖਿਆ ਹੈ ਕਿ ਪਰਮਾਤਮਾ ਦੀ ਕਿਰਪਾ ਤੋਂ ਬਗੈਰ ਤਪ, ਸਾਧਨਾ ਤੇ ਸਿਮਰਨ ਦਾ ਕੋਈ ਲਾਭ ਨਹੀਂ ਮਿਲ ਸਕਦਾ। ਇਹ ਜੋ ਪਰਸਪਰ ਵਿਰੋਧ ਦਿਸਦੇ ਹਨ, ਇਹਨਾਂ ਨੂੰ ਸਹੀ ਰੂਪ ਵਿੱਚ ਸਮਝਣ ਲਈ ਸੋਚ ਸਮਝ ਦੀ ਲੋੜ ਹੈ। ਉੱਪਰ ਕਥਿਤ ਦ੍ਰਿਸ਼ਟਾਂਤ ਨੂੰ ਇਉਂ ਸਮਝਣਾ ਹੈ ਕਿ ਸ਼ੁਰੂ ਵਿੱਚ ਤਾਂ ਨਿੱਜੀ ਯਤਨਾਂ ਕਰਕੇ ਹੀ ਕੋਈ ਅਰਦਾਸ ਜਾਂ ਪ੍ਰਾਰਥਨਾ ਹੋਵੇਗੀ, ਪਰ ਫਿਰ ਮਗਰੋਂ ਇਹ ਸਮਝ ਵੀ ਆ ਜਾਂਦੀ ਹੈ ਕਿ ਇਹ ਯਤਨ ਵੀ ਪ੍ਰਭੂ ਦੀ ਯਾਦ, ਪ੍ਰੇਰਨਾ ਜਾਂ ਸਹਾਇਤਾ ਨਾਲ ਹੀ ਹੋਇਆ ਹੈ। ਉਸ ਦੇ ਹੁਕਮ ਤੋਂ ਬਗੈਰ ਮਨੁੱਖ ਕੁਝ ਵੀ ਕਰਨ ਦੇ ਸਮਰੱਥ ਨਹੀਂ। ਨਾਲੇ ਨਿਰੇ ਨਿੱਜੀ ਯਤਨਾਂ ਨਾਲ ਤਾਂ ਹਉਮੈ ਹੋਣ ਦਾ ਡਰ ਹੈ। ਇੱਥੋਂ ਤੱਕ ਕਿ ਜੇ ਮਨੁੱਖ ਨਿਰਾ ਆਪਣੇ ਯਤਨਾਂ ਤੇ ਹੀ ਨਾ ਭੁੱਲਿਆ ਫਿਰੇ ਤਾਂ ਉਹ ਨਿਰਾਸ਼ ਵੀ ਹੋ ਸਕਦਾ ਹੈ। ਪਰਮਾਤਮਾ ਦੀ ਮਿਹਰ ਦੀ ਪ੍ਰਾਪਤੀ ਲਈ ਨਿਮਰਤਾ ਬਹੁਤ ਜ਼ਰੂਰੀ ਹੈ। ਵੀ ਜ਼ਰੂਰੀ ਹੈ ਕਿ ਅਸੀਂ ਗੁਰਬਾਣੀ ਦਾ ਪਾਠ ਇਕਾਗਰ ਚਿੱਤ ਹੋ ਕੇ ਕਰੀਏ ਅਤੇ ਨਾਲ ਨਾਲ ਮਨ ਨੂੰ ਬਾਣੀ ਦੇ ਅਰਥਾਂ ਅਨੁਸਾਰ ਪ੍ਰੇਰੀਏ। ਨਿਰਾ ਤੋਤੇ ਵਾਂਗ ਸ਼ਬਦ ਰੱਟੀ ਜਾਣ ਦਾ ਕੋਈ ਲਾਭ ਨਹੀਂ। ਪਾਠ ਦੇ ਨਾਲ ਨਾਲ ਗੁਰਬਾਣੀ ਦੁਆਰਾ ਦਿੱਤੇ ਜਾ ਰਹੇ ਉਪਦੇਸ਼ ਨੂੰ ਵਿਚਾਰਨਾ ਜ਼ਰੂਰੀ ਹੈ। ਇਉਂ ਕੀਤਿਆਂ ਮਨ ਵਿੱਚੋਂ ਭੈੜੇ ਸੰਕਲਪ ਤੇ ਮੰਦੇ ਭਾਵ ਨਿਕਲ ਜਾਂਦੇ ਹਨ ਤੇ ਉਹ ਨਾਮ ਰੂਪੀ ਅੰਮ੍ਰਿਤ ਦੀ ਪ੍ਰਾਪਤੀ ਲਈ ਨਿਰਮਲ ਹੋ ਜਾਂਦਾ ਹੈ। ਇੱਕ ਸਿਦਕੀ ਸਿੱਖ ਤਾਂ ਹਰ ਰੋਜ਼ ਇਹ ਅੰਮ੍ਰਿਤ ਪੀਂਦਾ, ਇਸ ਨਾਲ ਉਸ ਨੂੰ ਸੱਚੀ ਤ੍ਰਿਪਤੀ ਤੇ ਮਨ ਦੀ ਸ਼ਾਂਤੀ ਮਿਲਦੀ ਹੈ। ਗੁਰਬਾਣੀ ਦਾ ਅੰਤঃਕਰਨ ਵਿੱਚ ਰਸਨਾ ਉਸੇ ਤਰ੍ਹਾਂ ਹੀ ਫਲਦਾਇਕ ਹੈ, ਜਿਵੇਂ ਕਿ ਵਾਹੇ ਹੋਏ ਖੇਤ ਉੱਪਰ ਠੀਕ ਮੌਸਮ ਦਾ ਮੀਂਹ। ਗੁਰਬਾਣੀ ਦਾ ਤੱਤ ਸਾਰ ਇਹ ਹੈ ਕਿ ਨਾਮ ਦੇ ਜਹਾਜ਼ ਵਿੱਚ ਚੜ੍ਹ ਕੇ ਸ਼ਰਧਾ ਦੇ ਚੱਪੂ ਮਾਰੋ ਤੇ ਇਸ ਭਵ ਸਾਗਰ ਤੋਂ ਪਾਰ ਹੋ ਜਾਓ। ਸਿੱਖ ਧਰਮ ਅਨੁਸਾਰ ਗੁਰਬਾਣੀ ਦੁਆਰਾ ਪ੍ਰਾਪਤ ਹੋਇਆ ਨਾਮ ਸਾਰੇ ਰੋਗਾਂ ਤੇ ਪਾਪਾਂ ਨੂੰ ਦੂਰ ਕਰਨ ਦੀ ਔਖਧੀ ਹੈ।
ਇਹ ਤਾਂ ਹਰ ਸਿੱਖ ਨੇ ਆਪ ਦੇਖਣਾ ਹੈ ਕਿ ਕਿਹੜਾ ਸ਼ਬਦ ਜਾਂ ਸ਼ਲੋਕ ਉਸ ਦੀ ਆਤਮਿਕ ਲੋੜ ਨੂੰ ਪੂਰਿਆਂ ਕਰਦਾ ਹੈ ਅਤੇ ਉਸ ਦੇ ਮਨ ਨੂੰ ਪ੍ਰਭੂ ਸਿਮਰਨ ਵੱਲ ਪ੍ਰੇਰਨ ਲਈ ਸਹਾਈ ਹੁੰਦਾ ਹੈ। ਜੇ ਉਸ ਨੂੰ ਭਗਤੀ ਭਾਵ ਦੇ ਸ਼ਬਦ ਪੜ੍ਹ ਕੇ ਸ਼ਾਂਤੀ ਮਿਲਦੀ ਹੈ, ਤਾਂ ਉਸ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਉਸ ਦੀ ਆਤਮਿਕ ਲੋੜ ਨਾਮ ਸਿਮਰਨ ਹੈ। ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰਿ ਨਾਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।